ਇਹ ਜਦੋਂ ਪੜ੍ਹਦੇ ਹੁੰਦੇ ਸੀਗੇ, ਉਦੋਂ ਇਹ ਸੰਘਰਸ਼ 'ਚ ਚੱਲ ਗਏ। ਬਾਬਾ ਜੀ ਜਦੋਂ ਇਹ ਸੰਤ ਜਰਨੈਲ ਸਿੰਘ ਖਾਲਸਾ ਜੀ ਹੁੰਦੇ ਸੀਗੇ ਦਰਬਾਰ ਸਾਹਿਬ, ਉਹਨਾਂ ਕੋਲ ਜਾਂਦੇ ਹੁੰਦੇ ਸੀਗੇ ਤੇ ਉੱਥੇ ਜਾ ਕੇ ਤੇ ਉਹਨਾਂ ਦਾ ਮਤਲਬ ਜਿਹੜਾ ਪ੍ਰਚਾਰ ਸੀਗਾ ਉਹ ਸੁਣਦੇ ਹੁੰਦੇ ਸੀ। ਉੱਥੇ ਇੱਕ ਮਹੀਨਾ ਇਹ ਪਾਕਿਸਤਾਨ ਲਾ ਕੇ ਆਏ ਜਦੋਂ, ਤੇ ਜਦੋਂ ਉੱਧਰੋਂ ਆਏ ਪਾਕਿਸਤਾਨੋਂ, ਤੇ ਉੱਥੇ ਜਦੋਂ ਉਹਨਾਂ ਨੂੰ ਪਤਾ ਸੀਗਾ ਵੀ ਜਿਨ੍ਹਾਂ ਦੀ ਬੈਕ 'ਤੇ ਬੈਠੇ ਗਏ, ਉਹਨਾਂ ਦਾ ਦਿਲ ਬੇਈਮਾਨ ਹੋ ਗਿਆ। ਉਹਨਾਂ ਨੇ ਮੁੜ ਕੇ CID ਦੇ ਕੇ ਤੇ ਇਹਨਾਂ ਨੂੰ ਫੜਾ ਦਿੱਤਾ। ਫਿਰ ਇਹ ਬੇਟੀ ਛੋਟੀ ਸੀਗੀ ਉਦੋਂ। ਫਿਰ ਬਾਬਾ ਜੀ ਠਾਕੁਰ ਸਿੰਘ ਹੁੰਦੇ ਸੀਗੇ ਉਦੋਂ ਟਕਸਾਲ ਵਾਲੇ। ਫਿਰ ਚਲੋ ਬੇਟੀ ਵੱਡੀ ਹੋਈ, ਮੈਂ ਉੱਥੇ ਫਿਰ ਇਹਨੂੰ ਬਾਬਾ ਜੀ ਕਹਿੰਦੇ ਕਿ ਚੱਲ ਅਸੀਂ ਇਹਨੂੰ ਪੜ੍ਹਾਵਾਂਗੇ ਲਿਖਾਵਾਂਗੇ। ਬਾਬਾ ਜੀ ਨੇ ਸਾਰਾ ਖਰਚਾ ਇਹਦਾ ਵਰਦੀਆਂ ਤੱਕ ਦਾ ਬਾਬਾ ਜੀ ਨੇ ਕੀਤਾ ਇਹਦਾ। ਬਹੁਤ ਜ਼ਿਆਦਾ ਮੈਨੂੰ ਤੇ ਬਹੁਤ ਧੱਕੇ ਧੋੜੇ ਮੈਨੂੰ ਖਾਣੇ ਪਏ। ਮੈਨੂੰ ਸਹੁਰਿਆਂ ਨੇ ਵੀ ਨਹੀਂ ਰੱਖਿਆ। ਪਹਿਲਾਂ ਉਹਨਾਂ ਨੂੰ ਇਹ ਹੀ ਵੀ ਇਹ ਬੇਟਾ ਹੋਣਾ ਵਾ। ਜਦੋਂ ਬੇਟੀ ਹੋਈ ਤੇ ਉਹਨਾਂ ਨੇ ਮੈਨੂੰ ਤੰਗ ਪਰੇਸ਼ਾਨ ਬਹੁਤ ਕੀਤਾ। ਇੱਥੇ ਪੇਕੇ ਘਰ ਆ ਗਈ, ਇੱਥੇ ਵੀ ਨਹੀਂ, ਪੇਕਿਆਂ ਨੇ ਵੀ ਨਹੀਂ ਮੈਨੂੰ ਮੇਰਾ ਸਾਥ ਦਿੱਤਾ। ਅਸੀਂ ਆਪਣਾ ਟਾਈਮ ਪਾਸ ਏਦਾਂ ਹੀ ਕਰਦੇ। ਤੇ ਉਹ ਦਵਾਈ ਜਿਹੜੀ ਉਹ ਉਹਨਾਂ ਡਾਕਟਰਾਂ ਨੇ ਆਖਿਆ ਵੀ ਜੇ ਤੁਸੀਂ ਛੱਡੀ ਤੇ ਤੁਹਾਡਾ ਬਚਾਅ ਕੋਈ ਨਹੀਂ ਆ, ਤੇ ਇਹ ਉਮਰ ਭਰ ਦੀ ਦਵਾਈ ਆ, ਵੀ ਇਹ ਜਿੰਨਾ ਤੱਕ ਤੁਹਾਡੀ ਜ਼ਿੰਦਗੀ ਆ ਓਨਾ ਤੱਕ ਹੀ ਖਾਣੀ ਆ। ਤੇ ਮੈਨੂੰ ਸ਼ੂਗਰ ਵੀ ਆ, ਸ਼ੂਗਰ ਮੇਰੀ 500 ਹੋ ਜਾਂਦੀ ਆ, ਕਦੀ ਮੇਰੇ ਜ਼ਖਮ ਵੀ ਹੋ ਜਾਂਦੇ ਆ, ਗੁਰਦਿਆਂ 'ਚ ਮੇਰੇ ਪ੍ਰੋਬਲਮ ਆ, ਦੋ ਵਾਰਾਂ ਗੁਰਦਿਆਂ ਦੇ ਆਪਰੇਸ਼ਨ ਵੀ ਹੋਏ ਆ। ਜਦੋਂ khalsa aid ਆਈ, ਇਹ ਇਹਨਾਂ ਦਾ ਸਾਨੂੰ ਪਤਾ ਲੱਗਾ, ਕਿਸੇ ਨੇ ਦੱਸਿਆ ਸਾਨੂੰ, ਇਹਨਾਂ ਨੇ ਸਾਡੀ ਮਦਦ ਕਰਨੀ ਸ਼ੁਰੂ ਕੀਤੀ। ਪਹਿਲਾਂ ਮੈਨੂੰ ਇਹਨਾਂ ਨੇ 3000 ਰੁਪਈਆ ਦਿੰਦੇ ਰਹੇ। ਫਿਰ ਬਾਅਦ ਦੇ ਵਿੱਚ ਮੈਂ ਜ਼ਿਆਦਾ ਬਿਮਾਰ ਜਦੋਂ ਹੋ ਗਈ, ਬਹੁਤ ਜ਼ਿਆਦਾ ਹੋਈ ਬਿਮਾਰ, ਫਿਰ ਉਹਨਾਂ ਨੇ ਵੀ ਜਿਹੜਾ ਖਰਚਾ ਸੀਗਾ ਦਵਾਈ ਦਾਰੂ ਦਾ, ਸਟੋਰ 'ਤੇ ਉਹਨਾਂ ਨੇ ਪੈਸੇ ਪਾ ਦੇਣੇ ਵੀ ਸਾਨੂੰ ਪਾ ਦਿਆ ਕਰੋ। ਫਿਰ ਉਹਨਾਂ ਨੇ 9000 ਰੁਪਈਆ ਜਿਹੜਾ ਦਵਾਈ ਦਾ ਖਰਚਾ ਜਿਹੜਾ ਉਹ ਕਰਦੇ ਰਹੇ। ਇਹਨਾਂ ਨੇ ਸਾਡੀ ਮਦਦ ਕੀਤੀ। ਭਾਈ ਸਾਹਿਬ ਰਵੀ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਸਾਡੀ ਬਾਂਹ ਫੜੀ ਆ। ਹੋਰ ਮੇਰੀ ਕਿਤੇ ਉਹ ਮਦਦ ਨਹੀਂ ਹੁੰਦੀ, ਕਿਤੇ ਕਿਸੇ ਨੇ ਸਾਨੂੰ ਪੁੱਛਿਆ ਤੱਕ ਨਹੀਂ।